ਦੋਸਤੋ, ਇੱਕ ਨਵੀਂ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਮੈਂ ਕਈ ਵਾਰੀ ਦੇਖਦਾ ਆਪਣੇ ਯਾਰਾਂ ਮਿੱਤਰਾਂ ਦੇ ਜਾਂ ਕਿਸੇ ਬਜ਼ੁਰਗਾਂ ਦੇ ਫੋਨ ਦੇ ਉੱਤੇ ਨਾ ਕਈ ਅਨਵਾਂਟਡ ਕਾਲਾਂ ਆਉਂਦੀਆਂ ਰਹਿੰਦੀਆਂ ਨੇ। ਆਪਾਂ ਕਿਸੇ ਨਾਲ ਗੱਲਬਾਤ ਕਰ ਰਹੇ ਹੁੰਦੇ ਹਾਂ, ਉਹਦੇ ਫੋਨ 'ਤੇ ਫੋਨ ਆ ਰਿਹਾ ਹੁੰਦਾ। ਫੋਨ ਕਿਹਦਾ ਹੁੰਦਾ? ਫੋਨ ਹੁੰਦਾ ਕਿਸੇ ਕੰਪਨੀ ਦਾ, ਕਿਸੇ ਇੱਦਾਂ ਹੀ ਕੋਈ ਇੰਸ਼ੋਰੈਂਸ ਕੰਪਨੀ ਆ, ਕੋਈ ਲੋਨ ਵਾਲੀ ਕੰਪਨੀ ਆ, ਕੋਈ ਕੁਛ ਹੈ, ਕੋਈ ਕੁਛ ਹੈ। ਉਹ ਅਨਵਾਂਟਡ ਜਿਹੀਆਂ ਕਾਲਾਂ ਹੁੰਦੀਆਂ ਨੇ, ਉਹਨੂੰ ਆਪਾਂ ਰੋਕ ਸਕਦੇ ਹਾਂ। ਉਹਨੂੰ ਰੋਕਣ ਦਾ ਬਹੁਤ ਹੀ ਸੌਖਾ ਤਰੀਕਾ ਹੈ। ਆਪਾਂ ਹੁਣ ਤੁਹਾਨੂੰ ਟਾਈਮ ਵੇਸਟ ਨਹੀਂ ਕਰਦੇ, ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੇ SMS 'ਤੇ ਜਾਣਾ। ਆਪਣਾ SMS ਜਿੱਥੋਂ ਤੁਸੀਂ ਮੈਸੇਜ ਭੇਜਦੇ ਹੋ, SMS 'ਤੇ ਜਾਣਾ, ਉੱਥੇ ਇੱਦਾਂ ਖੁੱਲ੍ਹ ਜੂ ਤੁਹਾਡਾ SMS 'ਚ। ਮੈਂ ਦੁਬਾਰਾ ਦਿਖਾ ਦਿੰਦਾ। SMS ਖੋਲ੍ਹਣਾ, SMS ਦੇ ਵਿੱਚ ਪਲੱਸ ਦੇ ਸਾਈਨ 'ਤੇ ਆਪਾਂ ਟੱਚ ਕਰਨਾ। ਇਸ ਤਰ੍ਹਾਂ ਇੱਕ ਵਿੰਡੋ ਖੁੱਲ੍ਹੂਗੀ। ਉਹਦੇ ਉੱਪਰ ਆਪਾਂ ਲਿਖਣਾ, ਕਿਹਨੂੰ ਭੇਜਣਾ, 1909 'ਤੇ। 1909 ਤੁਸੀਂ ਟਾਈਪ ਕਰ ਦੇਣਾ। ਇਹ ਆਪਣੀ ਸਰਕਾਰੀ ਨੰਬਰ ਹੈ, ਟੋਲ ਫਰੀ ਨੰਬਰ ਹੈ ਆਪਣਾ। ਇਹ 'ਤੇ ਕੋਈ ਪੈਸਾ ਨਹੀਂ ਲੱਗਦਾ ਔਰ ਇਹ 'ਤੇ ਤੁਹਾਡਾ ਬੰਦ ਹੋ ਜਾਏਗਾ। ਹੁਣ ਇੱਥੇ ਆਪਾਂ ਟਾਈਪ ਕੀ ਕਰਨਾ? ਕੈਪੀਟਲ ਲੈਟਰ 'ਚ, ਵੱਡੇ ਅੱਖਰਾਂ 'ਚ ਲਿਖਣਾ ਸਟਾਰਟ, START, START, ਫਿਰ ਇੱਕ ਸਪੇਸ ਦੇਣਾ, 0। ਇਸ ਤੋਂ ਬਾਅਦ ਇਹਨੂੰ ਆਪਾਂ ਸੈਂਡ ਕਰ ਦੇਣਾ। ਇਹਦਾ ਹੁਣ ਤੁਹਾਨੂੰ ਰਿਪਲਾਈ ਆਊਗਾ। ਆਪਾਂ ਬਾਹਰ ਚੱਲਦੇ ਹਾਂ। ਤੁਹਾਨੂੰ ਇਹ ਦੇਖੋ, ਇਹਦਾ ਰਿਪਲਾਈ ਆ ਗਿਆ। ਇਹ ਕਹਿੰਦੇ ਆ ਜੀ, "Dear customer, you are requested DND." DND ਮਤਲਬ do not disturb. Do not disturb ਦਾ ਮਤਲਬ ਕੀ ਹੈ ਕਿ ਆਪਾਂ ਕਿਸੇ ਕੰਮ 'ਚ ਬਿਜੀ ਹਾਂ, ਕਿਸੇ ਨਾਲ ਗੱਲਬਾਤ ਕਰ ਰਹੇ ਹਾਂ, ਕੁਛ ਵੀ ਹੈ, ਆਪਾਂ ਨੂੰ ਕੋਈ ਵੀ ਇੱਕ ਅਨਵਾਂਟਡ ਕਾਲ ਆਪਣੇ ਕੋਲ ਪਹੁੰਚੂਗੀ ਨਹੀਂ। ਉਹਦਾ ਮਤਲਬ ਹੈ do not disturb. ਹੁਣ ਅੱਗੇ ਦੇਖੋ, "Dear customer, your requested DND preference is already active." ਇਹ ਮਤਲਬ ਪਹਿਲਾਂ ਹੀ ਮੇਰਾ ਐਕਟਿਵ ਕੀਤਾ ਹੋਇਆ। ਇਹ ਮੈਂ ਸਿਰਫ ਤੁਹਾਨੂੰ ਦਿਖਾਉਣ ਵਾਸਤੇ, ਮੇਰੇ ਕੋਲ ਕੋਈ ਵੀ ਕਾਲ ਨਹੀਂ ਆਉਂਦੀ, ਮੈਂ ਇਸ ਤੁਹਾਨੂੰ ਦੱਸਣ ਵਾਸਤੇ ਵੀਡੀਓ ਬਣਾਈ ਸੀ। ਕਈ ਲੋਕ ਕਰ ਲਿਆ, ਬਹੁਤਾਂ ਨੇ ਕੀਤਾ ਵੀ ਹੋਣਾ, ਬਹੁਤਾਂ ਨੇ ਨਹੀਂ ਵੀ ਕੀਤਾ। ਜਿਹਨਾਂ ਨੇ ਨਹੀਂ ਕੀਤਾ ਤਾਂ ਉਹਨਾਂ ਨੂੰ ਇੱਥੋਂ ਇੱਕ ਸਿੰਪਲ ਜਿਹਾ ਮੈਸੇਜ ਭੇਜ ਕੇ ਇਹਨੂੰ ਬੰਦ ਕਰਾ ਸਕਦੇ ਹੋ। ਕਰਾ ਸਕਦੇ ਕਿ ਉਹ ਕਰਨਾ ਚਾਹੀਦਾ। ਇਹਨੇ ਬਹੁਤ ਅਨਵਾਂਟਡ ਕਾਲਾਂ ਆਉਂਦੀਆਂ, ਮੈਂ ਦੇਖਿਆ। ਅਤੇ ਹੁਣ ਆਪਣੇ ਕੋਲ ਕੋਈ ਫਾਲਤੂ ਮੈਸੇਜ ਨਹੀਂ ਆਉਂਦਾ, ਕੋਈ ਕਾਲ ਨਹੀਂ ਆਉਂਦੀ, ਉਹ ਸਭ ਬਲੋਕ ਹੋ ਜਾਂਦੇ ਨੇ। ਇੱਕ ਇਹਦੀ ਸੈਟਿੰਗ ਹੋਰ ਹੈ। ਇਹ ਤਾਂ ਚਲੋ ਹੋ ਗਿਆ ਵੀ ਤੁਹਾਡੇ ਕੋਲ ਕੋਈ ਵੀ ਨਹੀਂ ਆਊਗੀ, ਨਾ ਕੋਈ ਕਾਲ ਆਊ, ਨਾ ਮੈਸੇਜ ਆਊ। ਕੰਪਨੀਆਂ ਦੀਆਂ ਪ੍ਰਮੋਸ਼ਨ ਦੀ ਕੋਈ ਹੁੰਦੀ ਹੈ ਲੋਕਾਂ ਦੀ, ਜਿਹੜੇ ਐਡ ਊਡ ਉੱਦਾਂ ਹੀ ਕਰਦੇ ਰਹਿੰਦੇ ਨੇ। ਇੱਥੋਂ ਤੁਹਾਡਾ ਐਕਟੀਵੇਟ ਹੋ ਜਾਣਾ DND service. ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਆਪਾਂ ਕਾਲ ਦੇ ਵਿੱਚ ਜਾਣਾ, ਜਿੱਥੋਂ ਆਪਾਂ ਕਾਲ ਕਰਦੇ ਹਾਂ ਉਹਦੇ ਵਿੱਚ ਜਾਣਾ, ਉੱਪਰ 3 ਡਾਟ 'ਤੇ ਟੱਚ ਕਰਨਾ, ਉਹਦੀ ਸੈਟਿੰਗ ਦੇ ਵਿੱਚ ਚਲੇ ਜਾਓ। ਸੈਟਿੰਗ ਦੇ ਵਿੱਚ ਉੱਪਰ ਹੀ ਹੈ caller ID and spam. Caller ID and spam. Spam ਮਤਲਬ ਕੀ ਆ ਕਿ ਜਿਹਨਾਂ ਨੂੰ ਜਦੋਂ ਕੋਈ ਆਪਾਂ ਨੂੰ ਕੋਲ ਕੋਈ ਵੀ ਕਾਲ ਆਉਂਦੀ ਆ, ਆਪਾਂ ਕਿਸੇ ਇੰਟਰਨੈਟ 'ਤੇ ਕੋਈ ਚੀਜ਼ ਸਰਚ ਕਰਦੇ ਹਾਂ, ਉੱਥੇ ਆਪਣਾ ਦਾ ਫੋਨ ਨੰਬਰ ਭਰਵਾ ਲੈਂਦੇ ਆ। ਚਲੋ ਆਪਾਂ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ 1-2 ਸਕਿੰਟ ਜਾਂ ਇੱਕ ਮਿੰਟ ਵੱਧ ਤੋਂ ਵੱਧ ਕੁਛ ਆਪਾਂ ਦੇਖਣ ਗਏ ਹਾਂ, ਵਾਪਸ ਆਉਂਦੇ ਹਾਂ ਤਾਂ ਆਪਾਂ ਨੂੰ ਕਾਲ ਕਰ ਦਿੰਦੇ ਨੇ। ਉਹ ਕਾਲ ਕਰਕੇ ਆ ਜਾਂਦੇ ਨੇ ਵੀ ਹਾਂਜੀ ਦੱਸੋ ਜੀ ਤੁਸੀਂ ਕਿੱਥੇ ਕੀ ਮਤਲਬ ਕੀ ਕਰ ਰਹੇ ਸੀ, ਤੁਹਾਨੂੰ ਤੁਹਾਡੀ ਮੈਂ ਮਦਦ ਕਰਾਂ। ਤਾਂ ਬਈ ਸਾਨੂੰ ਕੀ ਲੋੜ ਆ ਮਦਦ ਦੀ, ਅਸੀਂ ਜਦ ਸਾਨੂੰ ਲੋੜ ਹੋਊ ਆਪੇ ਕਰਾਂਗੇ। ਫਿਰ ਉਹਨੂੰ ਅਸੀਂ ਨਾ ਆਪਾਂ ਉੱਥੇ ਇੱਕ ਆਪਸ਼ਨ ਹੁੰਦਾ ਵੀ ਤੁਸੀਂ ਉਹਨੂੰ ਸਪਾਮ SPAM spam ਕਰਕੇ ਉਹਨੂੰ ਰਿਪੋਰਟ ਕਰ ਦਿਓ। ਉਹ ਹੁਣ ਜਿਨ੍ਹਾਂ ਦੀ ਰਿਪੋਰਟ ਹੋਈ ਹੁੰਦੀ ਆ, ਉਹ ਆਲਰੇਡੀ ਗੂਗਲ ਆਪਾਂ ਨੂੰ ਜਦੋਂ ਕਾਲ ਆਉਂਦੀ ਹੈ ਉੱਥੇ ਆਪਾਂ ਨੂੰ ਗੂਗਲ ਇੰਡੀਕੇਟ ਕਰਕੇ ਦੱਸਦਾ ਉਹ ਕਾਲ ਦੇ ਕੋਲ ਹੀ ਕਾਲਰ ID ਦੇ ਵੀ ਇਹ ਇੰਨੇ ਲੋਕਾਂ ਨੇ ਇਹਨੂੰ ਸਪਾਮ ਰਿਪੋਰਟ ਕੀਤਾ ਹੋਇਆ। ਫਿਰ ਆਪਾਂ ਉਹਨੂੰ ਕਾਲ ਨੂੰ ਨਹੀਂ ਚੱਕਾਂਗੇ। ਹੁਣ ਇਹ ਦੇਖੋ ਇਹਦੇ ਵਿੱਚ ਸੈਟਿੰਗ ਕੀ ਆ ਸੀ, caller ID and spam ID, spam identify business and spam number. ਇਹ ਮਤਲਬ ਆਇਡੈਂਟੀਫਾਈ ਕਰੂਗਾ ਜਦੋਂ ਵੀ ਆਪਣੇ ਕੋਲ ਕਾਲ ਆਊਗੀ, ਗੂਗਲ ਨੇ ਆਪਣੇ ਆਪ ਇਹਨੂੰ ਆਇਡੈਂਟੀਫਾਈ ਕਰ ਲੈਣਾ ਕਿਹੜਾ ਬਿਜ਼ਨਸ ਹੈ ਜਾਂ ਕੋਈ ਸਪੈਮ ਨੰਬਰ ਹੈ। ਫਿਰ ਉਹ ਆਪਾਂ ਨੂੰ ਦੱਸ ਦਿੰਦਾ ਉਹਦੇ ਕਾਲ ਜਿੱਥੇ ਉਹਦਾ ਕਾਲਰ ID ਹੁੰਦੀ ਹੈ ਵੀ ਇਹ ਕਿਹੜਾ ਬਿਜ਼ਨਸ ਹੈ। ਅੱਗੇ ਥੱਲੇ ਹੈਗਾ ਫਿਲਟਰ ਸਪੈਮ ਕਾਲ। ਇਹਦੇ ਵਿੱਚ ਕੀ ਹੈ, prevent suspected spam calls from disturbing you. ਮਤਲਬ ਜੋ ਵੀ ਸਸਪੈਕਟਡ ਨੇ, ਜਿਨ੍ਹਾਂ ਨੂੰ ਆਪਾਂ ਸੋਚ ਸਕਦੇ ਹਾਂ ਵੀ ਇਹ ਸਪੈਮ ਕਾਲਾਂ ਨੇ, ਉਹ ਆਪਾਂ ਨੂੰ ਡਿਸਟਰਬ ਨਹੀਂ ਕਰਦੀਆਂ, ਉਹਨੂੰ ਵੀ ਇਹ ਫਿਲਟਰ ਕਰ ਦੂ। ਇਹ ਫਿਲਟਰ ਵਾਲਾ ਔਨ ਕਰਕੇ ਰੱਖਣਾ ਤੁਸੀਂ, ਫਿਲਟਰ ਸਪੈਮ ਕਾਲ। ਇਹ ਜੀ ਕੋਈ ਵੀ ਅਨਵਾਂਟਡ ਕਾਲਾਂ ਤੁਹਾਡੇ ਕੋਲ ਪਹੁੰਚਣਗੀਆਂ ਨਹੀਂ, ਆਪਾਂ ਨੂੰ ਕੀ ਲੋੜ ਆ। ਇੱਕ ਹੋਰ ਆ, ਤੁਹਾਨੂੰ ਮੈਂ ਹੁਣ ਉਹਦੀ ਵੀ ਦੱਸ ਦਿੰਦਾ ਕਾਲ ਰਿਕਾਰਡਿੰਗ ਦੀ। ਥੱਲੇ ਆ ਜਾਓ, ਕਾਲ ਰਿਕਾਰਡਿੰਗ 'ਚ ਜਾਵਾਂਗੇ। ਇੱਥੇ ਉੱਪਰੋਂ ਆਪਣੀ ਰਿਕਾਰਡਿੰਗ ਔਨ ਕੀਤੀ ਹੋਈ ਹੈ, ਆਟੋਮੈਟਿਕਲੀ ਰਿਕਾਰਡ ਅਨਨੋਨ ਨੰਬਰ। ਕੋਈ ਵੀ ਆਪਣਾ ਫੋਨ ਦੇ ਵਿੱਚ ਨੰਬਰ ਸੇਵ ਨਹੀਂ ਹੈ, ਅਨਨੋਨ ਨੰਬਰ ਆਊਗਾ, ਉਹਦੀ ਕਾਲ ਆਟੋਮੈਟਿਕ ਰਿਕਾਰਡ ਹੋਣੀ ਸ਼ੁਰੂ ਹੋ ਜਾਊਗੀ। ਔਰ ਨੰਬਰ 2 'ਤੇ ਆ ਜਾਓ ਕਿ ਅਗਰ ਤੁਸੀਂ ਕਿਸੇ ਨੰਬਰ ਨੂੰ ਸਿਲੈਕਟ ਕਰਨਾ ਕਿ ਆਹ ਨੰਬਰ ਦੀ ਕਾਲ ਰਿਕਾਰਡ ਕਰਨੀ ਹੀ ਕਰਨੀ ਆ, ਉਹ ਤੁਸੀਂ ਨੰਬਰ ਸਿਲੈਕਟ ਕਰ ਸਕਦੇ ਹੋ 2 ਨੰਬਰ 'ਤੇ। 3 ਨੰਬਰ 'ਤੇ ਹੈਗਾ ਜੀ play audio tone instead of disclaimer. ਇਹਨੂੰ ਵੀ ਤੁਸੀਂ ਔਨ ਕਰ ਲਓ, ਕਿਉਂਕਿ ਜਦੋਂ ਆਪਾਂ ਕਿਸੇ ਦੀ ਕਾਲ ਰਿਕਾਰਡ ਕਰਦੇ ਹਾਂ ਤਾਂ ਅੱਜ ਕੱਲ੍ਹ ਕੰਪਿਊਟਰ ਬੋਲ ਕੇ ਕਾਲ ਸਟਾਰਟ ਹੋਣ ਤੋਂ ਪਹਿਲਾਂ ਕੰਪਿਊਟਰ ਬੋਲਦਾ, ਕੰਪਿਊਟਰ ਕਹਿੰਦਾ ਜੀ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ। ਉਹ ਆਪਾਂ ਨੂੰ ਵੀ ਸੁਣਦਾ ਅਤੇ ਦੂਜੇ ਨੂੰ ਵੀ ਸੁਣਦਾ, ਜਿਹਨੇ ਕਾਲ ਕੀਤੀ ਉਹਨੂੰ ਵੀ ਪਤਾ ਲੱਗ ਜਾਂਦਾ ਕਿ ਮੇਰੀ ਕਾਲ ਰਿਕਾਰਡ ਹੋ ਰਹੀ ਹੈ। ਉੱਥੇ ਅਗਰ ਤੁਸੀਂ ਇਹ 3 ਨੰਬਰ 'ਤੇ ਔਨ ਕਰਕੇ ਰੱਖੋਗੇ, 3 ਨੰਬਰ ਪਲੇ ਆਡੀਓ ਟੋਨ, ਇੱਥੇ ਇੱਕ ਟੋਨ ਵੱਜੂ, ਸਿੰਪਲ ਜਿਹੀ ਟੋਨ ਆ, ਟੂੰ ਇੱਦਾਂ ਕਰਕੇ, ਉਹ 'ਚ ਕੋਈ ਨਹੀਂ ਬੋਲਦਾ ਵੀ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ। ਉਹ ਫਿਰ ਉਹਦੇ 'ਚ ਪਤਾ ਨਹੀਂ ਲੱਗਦਾ, ਜਿਹਨੇ ਵੀ ਕਾਲ ਕੀਤੀ ਆ ਉਹਨੂੰ ਇੰਨੀ ਅਗਰ ਨੌਲੇਜ ਨਹੀਂ ਹੋਊਗੀ ਤਾਂ ਉਹਨੂੰ ਪਤਾ ਨਹੀਂ ਲੱਗੂਗਾ ਵੀ ਮੇਰੀ ਕਾਲ ਰਿਕਾਰਡ ਹੋ ਰਹੀ ਹੈ। ਠੀਕ ਹੈ ਜੀ, ਇਹ ਸੀਗਾ ਕਾਲ ਰਿਕਾਰਡਿੰਗ ਦਾ। ਮਿਲਦੇ ਹਾਂ ਜਲਦੀ ਤੁਹਾਨੂੰ ਨਵੀਂ ਵੀਡੀਓ 'ਚ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ, ਅਤੇ ਵੀਡੀਓ ਲਾਈਕ ਕਰ ਦਿਆ ਕਰੋ। ਇਹ DND service activate ਕਰਕੇ ਰੱਖੋ ਸਾਰਿਆਂ ਦੇ, ਖਾਸ ਕਰ ਬਜ਼ੁਰਗਾਂ ਦੇ। ਘਰ ਦੇ ਵਿੱਚ ਬਜ਼ੁਰਗਾਂ ਦੇ ਕੋਲ ਫੋਨ ਹੈ, ਉਹਨਾਂ ਦੇ ਫੋਨਾਂ ਦੇ ਵਿੱਚ ਜਾਂ ਉਹਨਾਂ ਦੇ ਵਿੱਚ ਫੋਨ ਲੈ ਕੇ ਨਾ ਉਹਦੇ 'ਤੇ ਸਟਾਰਟ 0 ਟਾਈਪ ਕਰਕੇ ਵੱਡੇ ਅੱਖਰਾਂ 'ਚ 1909 'ਤੇ ਸੈਂਡ ਕਰ ਦਿਓ। ਬਾਕੀ ਹੋਰ ਕੁਛ ਨਹੀਂ ਕਰਨਾ, ਉਹ ਡਿਸਟਰਬ ਨਹੀਂ ਹੋਣਗੇ। ਓਕੇ ਜੀ, ਮਿਲਦੇ ਹਾਂ ਨਵੀਂ ਵੀਡੀਓ ਜਲਦੀ।